ਇੱਕ ਟਾਈਮ ਹੁੰਦਾ ਸੀ ਜਦੋਂ ਲੋਕ ਟਾਈਪਿਸਟਾਂ ਤੋਂ ਟਾਈਪ ਕਰਾ ਲਿਆ ਕਰਦੇ ਸੀ। ਅੱਜ ਕੱਲ੍ਹ ਵਕੀਲਾਂ ਨੂੰ ਆਪਣਾ ਕੰਮ ਸਾਰਾ ਆਪ ਕਰਨਾ ਪੈਂਦਾ ਔਰ ਉਹਦੇ ਲਈ ਇਕਵਿਪਡ ਜਿਹੜਾ ਹੈਗਾ ਉਹਨਾਂ ਨੂੰ ਦਫ਼ਤਰ ਦੀ ਲੋੜ ਹੁੰਦੀ ਹੈ। ਅਸੀਂ ਇੱਥੇ ਜਿਹੜਾ ਹੈਗਾ 104 ਚੈਂਬਰ ਬਣਵਾਉਣ ਦੀ ਜਿਹੜੀ ਪ੍ਰੋਵੀਜ਼ਨ ਹੈ ਰੱਖੀ ਗਈ ਹੈ, ਜਿਹੜੀ ਕਿ ਆਨਰੇਬਲ ਹਾਈ ਕੋਰਟ ਵੱਲੋਂ ਪਾਸ ਹੋ ਚੁੱਕੀ ਹੈ। ਦੇਖੋ, ਜਿਹੜੀ ਵਕੀਲਾਂ ਦੀ ਸਭ ਤੋਂ ਵੱਡੀ ਸਮੱਸਿਆ ਹੈਗੀ ਹੈ, ਉਹ ਹੈਗੀ ਹੈ ਇੱਥੇ ਚੈਂਬਰਜ਼, ਕਿਉਂਕਿ ਜਿਹੜੇ ਨਵੇਂ ਵਕੀਲ ਆ ਰਹੇ ਹੈਗੇ ਆ, ਉਹਨਾਂ ਕੋਲ ਬੈਠਣ ਲਈ ਅੱਜ ਮੈਂ ਸਮਝਦਾ ਕਿ ਜਗ੍ਹਾ ਦੀ ਸਭ ਤੋਂ ਵੱਡੀ ਕਮੀ ਹੈ। ਇੱਕ ਟਾਈਮ ਹੁੰਦਾ ਸੀ ਜਦੋਂ ਲੋਕ ਟਾਈਪਿਸਟਾਂ ਤੋਂ ਟਾਈਪ ਕਰਾ ਲਿਆ ਕਰਦੇ ਸੀ। ਅੱਜ ਕੱਲ੍ਹ ਵਕੀਲਾਂ ਨੂੰ ਆਪਣਾ ਕੰਮ ਸਾਰਾ ਆਪ ਕਰਨਾ ਪੈਂਦਾ ਔਰ ਉਹਦੇ ਲਈ ਇਕਵਿਪਡ ਜਿਹੜਾ ਹੈਗਾ ਉਹਨਾਂ ਨੂੰ ਦਫ਼ਤਰ ਦੀ ਲੋੜ ਹੁੰਦੀ ਹੈ ਔਰ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇੱਥੇ ਜਿਹੜਾ ਹੈਗਾ 104 ਚੈਂਬਰ ਬਣਵਾਉਣ ਦੀ ਜਿਹੜੀ ਪ੍ਰੋਵੀਜ਼ਨ ਹੈ ਰੱਖੀ ਗਈ ਹੈ, ਜਿਹੜੀ ਕਿ ਆਨਰੇਬਲ ਹਾਈ ਕੋਰਟ ਵੱਲੋਂ ਪਾਸ ਹੋ ਚੁੱਕੀ ਹੈ ਔਰ ਪਾਸ ਹੋਣ ਤੋਂ ਬਾਅਦ ਬਕਾਇਦਾ ਉਹ ਜਿਹੜੀ ਹੈਗੀ ਹੈ ਡੀਸੀ ਨੂੰ ਔਰ ਆਪਣੇ ਸੈਸ਼ਨ ਜੱਜ ਸਾਹਿਬ ਨੂੰ ਉਹਦਾ ਪੂਰਾ ਬਿਊਰਾ ਆ ਚੁੱਕਿਆ। ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਨੈਕਸਟ ਜਿਹੜਾ ਸਾਡਾ ਕੰਮ ਹੈਗਾ, ਉਹ ਡੀਸੀ ਸਾਹਿਬ ਦੇ ਨਾਲ ਇੱਕ ਸਾਨੂੰ ਲੀਜ਼ ਡੀਡ ਪ੍ਰਪੇਅਰ ਕਰਨੀ ਹੁੰਦੀ ਆ। ਉਹ ਲੀਜ਼ ਡੀਡ ਪ੍ਰਪੇਅਰ ਕਰਨ ਤੋਂ ਬਾਅਦ ਅਸੀਂ ਕੋਸ਼ਿਸ਼ ਕਰਾਂਗੇ ਕਿਸੇ ਪੋਲੀਟੀਕਲ ਲੀਡਰ ਤੋਂ ਔਰ ਆਨਰੇਬਲ ਹਾਈ ਕੋਰਟ ਦੇ ਜੱਜਸ ਤੋਂ ਬੁਲਾ ਕੇ ਜਿਹੜਾ ਹੈਗਾ ਉਹ ਨੀਂਹ ਪੱਥਰ ਰਖਾਵਾਂਗੇ ਔਰ ਉਸ ਤੋਂ ਬਾਅਦ ਜਿਹੜਾ ਆਪਣਾ ਕੰਮ ਸਾਡੇ ਚੈਂਬਰਸ ਦਾ ਸਟਾਰਟ।
ਕਿੰਨੇ ਕੁ ਵਕੀਲ ਬੈਠਣਗੇ ਇਸ ਚੈਂਬਰ ਦੇ ਵਿੱਚ?
ਇਹ ਹਰ ਚੈਂਬਰ ਦੇ ਵਿੱਚ ਆਨਰੇਬਲ ਹਾਈ ਕੋਰਟ ਨੇ ਕਿਹਾ ਕਿ ਹਰ ਚੈਂਬਰ ਦੇ ਵਿੱਚ ਦੋ ਵਕੀਲ ਬੈਠਣਗੇ ਘੱਟੋ ਘੱਟ, ਉਸ ਤੋਂ ਵੱਧ ਜਿਹੜੇ ਹੈਗੇ ਆ ਜਿੰਨੇ ਮਰਜ਼ੀ ਬੈਠ ਸਕਦੇ।
ਤੇ ਪਾਰਕਿੰਗ ਦਾ ਕੋਈ ਸਿਸਟਮ ਕੀਤਾ ਜੀ?
ਪਾਰਕਿੰਗ ਦਾ ਸਿਸਟਮ ਇਹ ਹੈਗਾ, ਇਹ ਆਉਣ ਵਾਲੇ ਟਾਈਮ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਸਮੱਸਿਆ ਉਹ ਪਾਰਕਿੰਗ ਹੈ। ਇਸੇ ਕਰਕੇ ਅੱਜ ਜਿੰਨੇ ਹਾਈ ਕੋਰਟ ਚੈਂਬਰਜ਼ ਪਾਸ ਕਰ ਰਹੀ ਹੈ, ਉਹਦੇ ਵਿੱਚ ਥੱਲੇ ਜਿਹੜੀ ਹੈਗੀ ਆ ਗਰਾਊਂਡ ਫਲੋਰ ਹੈ, ਉਹਦੇ ਵਿੱਚ ਸਾਰੇ ਚੈਂਬਰਾਂ ਦੀ, ਸੌਰੀ, ਆਪਣਾ ਪਾਰਕਿੰਗ ਬਣਦੀ ਹੈ। ਉਹਦੇ ਉੱਪਰ ਫਸਟ ਫਲੋਰ ਤੋਂ ਜਿਹੜਾ ਹੈਗਾ ਚੈਂਬਰਜ਼ ਸਟਾਰਟ ਹੁੰਦੇ। ਇੱਕ ਟਾਈਮ ਹੁੰਦਾ ਸੀ ਜਦੋਂ ਲੋਕ ਟਾਈਪਿਸਟਾਂ ਤੋਂ ਟਾਈਪ ਕਰਾ ਲਿਆ ਕਰਦੇ ਸੀ। ਅੱਜ ਕੱਲ੍ਹ ਵਕੀਲਾਂ ਨੂੰ ਆਪਣਾ ਕੰਮ ਸਾਰਾ ਆਪ ਕਰਨਾ ਪੈਂਦਾ ਔਰ ਉਹਦੇ ਲਈ ਇਕਵਿਪਡ ਜਿਹੜਾ ਹੈਗਾ ਉਹਨਾਂ ਨੂੰ ਦਫ਼ਤਰ ਦੀ ਲੋੜ ਹੁੰਦੀ ਹੈ। ਅਸੀਂ ਇੱਥੇ ਜਿਹੜਾ ਹੈਗਾ 104 ਚੈਂਬਰ ਬਣਵਾਉਣ ਦੀ ਜਿਹੜੀ ਪ੍ਰੋਵੀਜ਼ਨ ਹੈ ਰੱਖੀ ਗਈ ਹੈ, ਜਿਹੜੀ ਕਿ ਆਨਰੇਬਲ ਹਾਈ ਕੋਰਟ ਵੱਲੋਂ ਪਾਸ ਹੋ ਚੁੱਕੀ ਹੈ।
ਦੇਖੋ, ਜਿਹੜੀ ਵਕੀਲਾਂ ਦੀ ਸਭ ਤੋਂ ਵੱਡੀ ਸਮੱਸਿਆ ਹੈਗੀ ਹੈ, ਉਹ ਹੈਗੀ ਹੈ ਇੱਥੇ ਚੈਂਬਰਜ਼, ਕਿਉਂਕਿ ਜਿਹੜੇ ਨਵੇਂ ਵਕੀਲ ਆ ਰਹੇ ਹੈਗੇ ਆ, ਉਹਨਾਂ ਕੋਲ ਬੈਠਣ ਲਈ ਅੱਜ ਮੈਂ ਸਮਝਦਾ ਕਿ ਜਗ੍ਹਾ ਦੀ ਸਭ ਤੋਂ ਵੱਡੀ ਕਮੀ ਹੈ। ਇੱਕ ਟਾਈਮ ਹੁੰਦਾ ਸੀ ਜਦੋਂ ਲੋਕ ਟਾਈਪਿਸਟਾਂ ਤੋਂ ਟਾਈਪ ਕਰਾ ਲਿਆ ਕਰਦੇ ਸੀ। ਅੱਜ ਕੱਲ੍ਹ ਵਕੀਲਾਂ ਨੂੰ ਆਪਣਾ ਕੰਮ ਸਾਰਾ ਆਪ ਕਰਨਾ ਪੈਂਦਾ ਔਰ ਉਹਦੇ ਲਈ ਇਕਵਿਪਡ ਜਿਹੜਾ ਹੈਗਾ ਉਹਨਾਂ ਨੂੰ ਦਫ਼ਤਰ ਦੀ ਲੋੜ ਹੁੰਦੀ ਹੈ ਔਰ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇੱਥੇ ਜਿਹੜਾ ਹੈਗਾ 104 ਚੈਂਬਰ ਬਣਵਾਉਣ ਦੀ ਜਿਹੜੀ ਪ੍ਰੋਵੀਜ਼ਨ ਹੈ ਰੱਖੀ ਗਈ ਹੈ, ਜਿਹੜੀ ਕਿ ਆਨਰੇਬਲ ਹਾਈ ਕੋਰਟ ਵੱਲੋਂ ਪਾਸ ਹੋ ਚੁੱਕੀ ਹੈ ਔਰ ਪਾਸ ਹੋਣ ਤੋਂ ਬਾਅਦ ਬਕਾਇਦਾ ਉਹ ਜਿਹੜੀ ਹੈਗੀ ਹੈ ਡੀਸੀ ਨੂੰ ਔਰ ਆਪਣੇ ਸੈਸ਼ਨ ਜੱਜ ਸਾਹਿਬ ਨੂੰ ਉਹਦਾ ਪੂਰਾ ਬਿਊਰਾ ਆ ਚੁੱਕਿਆ। ਆਉਣ ਵਾਲੇ ਦਿਨਾਂ ਦੇ ਵਿੱਚ ਹੁਣ ਨੈਕਸਟ ਜਿਹੜਾ ਸਾਡਾ ਕੰਮ ਹੈਗਾ, ਉਹ ਡੀਸੀ ਸਾਹਿਬ ਦੇ ਨਾਲ ਇੱਕ ਸਾਨੂੰ ਲੀਜ਼ ਡੀਡ ਪ੍ਰਪੇਅਰ ਕਰਨੀ ਹੁੰਦੀ ਆ। ਉਹ ਲੀਜ਼ ਡੀਡ ਪ੍ਰਪੇਅਰ ਕਰਨ ਤੋਂ ਬਾਅਦ ਅਸੀਂ ਕੋਸ਼ਿਸ਼ ਕਰਾਂਗੇ ਕਿਸੇ ਪੋਲੀਟੀਕਲ ਲੀਡਰ ਤੋਂ ਔਰ ਆਨਰੇਬਲ ਹਾਈ ਕੋਰਟ ਦੇ ਜੱਜਸ ਤੋਂ ਬੁਲਾ ਕੇ ਜਿਹੜਾ ਹੈਗਾ ਉਹ ਨੀਂਹ ਪੱਥਰ ਰਖਾਵਾਂਗੇ ਔਰ ਉਸ ਤੋਂ ਬਾਅਦ ਜਿਹੜਾ ਆਪਣਾ ਕੰਮ ਸਾਡੇ ਚੈਂਬਰਸ ਦਾ ਸਟਾਰਟ।
ਕਿੰਨੇ ਕੁ ਵਕੀਲ ਬੈਠਣਗੇ ਇਸ ਚੈਂਬਰ ਦੇ ਵਿੱਚ?
ਪ੍ਰਧਾਨ ਜੀ, ਪਾਰਕ
ਇਹ ਹਰ ਚੈਂਬਰ ਦੇ ਵਿੱਚ ਆਨਰੇਬਲ ਹਾਈ ਕੋਰਟ ਨੇ ਕਿਹਾ ਕਿ ਹਰ ਚੈਂਬਰ ਦੇ ਵਿੱਚ ਦੋ ਵਕੀਲ ਬੈਠਣਗੇ ਘੱਟੋ ਘੱਟ, ਉਸ ਤੋਂ ਵੱਧ ਜਿਹੜੇ ਹੈਗੇ ਆ ਜਿੰਨੇ ਮਰਜ਼ੀ ਬੈਠ ਸਕਦੇ।
ਤੇ ਪਾਰਕਿੰਗ ਦਾ ਕੋਈ ਸਿਸਟਮ ਕੀਤਾ ਜੀ?
ਪਾਰਕਿੰਗ ਦਾ ਸਿਸਟਮ ਇਹ ਹੈਗਾ, ਇਹ ਆਉਣ ਵਾਲੇ ਟਾਈਮ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਸਮੱਸਿਆ ਉਹ ਪਾਰਕਿੰਗ ਹੈ। ਇਸੇ ਕਰਕੇ ਅੱਜ ਜਿੰਨੇ ਹਾਈ ਕੋਰਟ ਚੈਂਬਰਜ਼ ਪਾਸ ਕਰ ਰਹੀ ਹੈ, ਉਹਦੇ ਵਿੱਚ ਥੱਲੇ ਜਿਹੜੀ ਹੈਗੀ ਆ ਗਰਾਊਂਡ ਫਲੋਰ ਹੈ, ਉਹਦੇ ਵਿੱਚ ਸਾਰੇ ਚੈਂਬਰਾਂ ਦੀ, ਸੌਰੀ, ਆਪਣਾ ਪਾਰਕਿੰਗ ਬਣਦੀ ਹੈ। ਉਹਦੇ ਉੱਪਰ ਫਸਟ ਫਲੋਰ ਤੋਂ ਜਿਹੜਾ ਹੈਗਾ ਚੈਂਬਰਜ਼ ਸਟਾਰਟ ਹੁੰਦੇ।